Pro Punjab T V ਤੇ ਤੁਹਾਡਾ ਸਵਾਗਤ ਹੈ। ਮੈਂ ਮਨਦੀਪ ਜੋਤ ਸਿੰਘ। ਤਾਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਨਵੇਂ ਵਿਆਹੇ ਜੋੜਿਆਂ ਦੇ ਲਈ। ਜੀ ਹਾਂ, ਦੱਸ ਦਈਏ ਕਿ ਨਵੇਂ ਵਿਆਹੇ ਜੋੜਿਆਂ ਨੂੰ ਹੁਣ ਢਾਈ ਲੱਖ ਰੁਪਇਆ ਮਿਲੇਗਾ। ਜੀ ਹਾਂ, ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਕੇਂਦਰ ਸਰਕਾਰ ਦੀ ਸਕੀਮ ਨੂੰ ਹਰੀ ਝੰਡੀ ਦੇ ਦਿੱਤੀ ਆ। ਪਹਿਲਾਂ ਇਹ ਸਕੀਮ ਜਿਹੜੀ ਆ ਹੋਰ ਬਹੁਤ ਸਾਰੇ ਸੂਬਿਆਂ ਦੇ ਵਿੱਚ ਚੱਲਦੀ ਸੀ ਤੇ ਹੁਣ ਪੰਜਾਬ ਦੇ ਵਿੱਚ ਵੀ ਇਹ ਸਕੀਮ ਸ਼ੁਰੂ ਹੋ ਚੁੱਕੀ ਆ। ਤਾਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਹੁਣ ਜਿਹੜੇ ਨਿਊਲੀ ਮੈਰਿਡ ਕਪਲ ਨੇ ਜਿਹੜੇ ਨਿਊਲੀ ਮੈਰਿਡ ਕਪਲ ਨੇ ਉਹਨਾਂ ਦੇ ਖਾਤਿਆਂ ਦੇ ਵਿੱਚ ਆਨਲਾਈਨ ਬੈਂਕਿੰਗ ਟ੍ਰਾਂਸਫਰ ਜ਼ਰੀਏ ਜਿਹੜਾ ਇਹ ਪੇਮੈਂਟ ਆਏਗੀ। ਕਿਤੇ ਤੁਹਾਨੂੰ ਜਾਣ ਦੀ ਲੋੜ ਨਹੀਂ, ਕਿਤੇ ਦਫ਼ਤਰ ਜਾਣ ਦੀ ਲੋੜ ਨਹੀਂ ਕਿਸੇ ਦੇ, ਤੁਹਾਨੂੰ ਬੈਠੇ ਬਿਠਾਏ ਢਾਈ ਲੱਖ ਰੁਪਇਆ ਮਿਲੇਗਾ। ਪਰ ਇੱਕ ਸ਼ਰਤ ਹੈ ਸਭ ਦੇ ਪਿੱਛੇ। ਸ਼ਰਤ ਕੀ ਹੈ? ਕਿ ਜੇ ਤੁਸੀਂ ਇੰਟਰਕਾਸਟ ਮੈਰਿਜ ਕਰਵਾਉਣੇ ਹੋ, ਅੰਤਰਜਾਤੀ ਵਿਆਹ ਕਰਵਾਉਣੇ ਹੋ, ਫਿਰ ਇਹ ਸਕੀਮ ਲਾਗੂ ਹੁੰਦੀ ਹੈ। ਜੇ ਤੁਸੀਂ ਆਪਣੀ ਕਾਸਟ ਦੇ ਵਿੱਚ ਵਿਆਹ ਕਰਾਉਣੇ ਹੋ, ਫਿਰ ਤੁਹਾਨੂੰ ਕੋਈ ਫਾਇਦਾ ਨਹੀਂ ਮਿਲੇਗਾ, ਫਿਰ ਤੁਹਾਨੂੰ ਕੋਈ ਢਾਈ ਲੱਖ ਰੁਪਇਆ ਨਹੀਂ ਮਿਲੇਗਾ। ਪਰ ਜੇ ਇੰਟਰਕਾਸਟ ਮੈਰਿਜ ਕਰਵਾਉਣੇ ਹੋ ਤਾਂ ਤੁਹਾਨੂੰ ਢਾਈ ਲੱਖ ਰੁਪਇਆ ਮਿਲੇਗਾ, ਤੁਹਾਡੇ ਬੈਂਕ ਦੇ ਵਿੱਚ ਇਹ ਢਾਈ ਲੱਖ ਰੁਪਇਆ ਆਏਗਾ। ਸੈਂਟਰ ਸਰਕਾਰ ਦੀ ਇਹ ਸਕੀਮ ਹੈ ਜੋ ਪਹਿਲਾਂ ਹੋਰ ਬਹੁਤ ਸਾਰੇ ਸੂਬਿਆਂ ਦੇ ਵਿੱਚ ਚੱਲ ਰਹੀ ਸੀ ਤੇ ਹੁਣ ਪੰਜਾਬ ਸਰਕਾਰ ਨੇ ਵੀ ਇਸ ਨੂੰ ਗ੍ਰੀਨ ਸਿਗਨਲ ਦੇ ਦਿੱਤਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਨਵੇਂ ਵਿਆਹੇ ਜੋੜੇ, ਨਿਊਲੀ ਮੈਰਿਡ ਕਪਲ ਦੇ ਲਈ ਖੁਸ਼ਖਬਰੀ ਹੈ। ਜੋ ਇੰਟਰਕਾਸਟ ਮੈਰਿਜ ਕਰਵਾਉਣਾ ਚਾਹੁੰਦੇ ਨੇ ਉਹਨਾਂ ਦੇ ਲਈ ਇਹ ਇੱਕ ਵੱਡਾ ਤੋਹਫਾ ਹੈ। ਨਾਲੇ ਵਿਆਹ ਇੰਟਰਕਾਸਟ ਤੇ ਨਾਲੇ ਇੱਕ ਸਰਕਾਰ ਦੇ ਵੱਲੋਂ ਇਹ ਗਿਫਟ ਉਹਨਾਂ ਨੂੰ ਮਿਲੇਗਾ ਢਾਈ ਲੱਖ ਰੁਪਇਆ। ਢਾਈ ਲੱਖ ਰੁਪਇਆ ਤੁਹਾਡੇ ਅਕਾਊਂਟਸ ਦੇ ਵਿੱਚ ਆ ਜਾਏਗਾ। ਆਨਲਾਈਨ ਬੈਂਕਿੰਗ ਦੇ ਜ਼ਰੀਏ ਜਿਹੜਾ ਤੁਹਾਡੇ ਅਕਾਊਂਟਸ ਦੇ ਵਿੱਚ ਢਾਈ ਲੱਖ ਰੁਪਇਆ ਆਏਗਾ। ਕਿਸੇ ਵੀ ਗਵਰਨਮੈਂਟ ਦਫ਼ਤਰ ਦੇ ਵਿੱਚ ਜਾਣ ਦੀ ਲੋੜ ਨਹੀਂ, ਕਿਸੇ ਦਫ਼ਤਰ ਦੇ ਵਿੱਚ ਜਾਣ ਦੀ ਲੋੜ ਨਹੀਂ ਤੇ ਕਿਸੇ ਵੀ ਅਧਿਕਾਰੀ ਦੇ ਕੋਲ ਜਾਣ ਦੀ ਤੁਹਾਨੂੰ ਕੋਈ ਲੋੜ ਨਹੀਂ। ਬੈਠੇ ਬਿਠਾਏ ਆਰਾਮ ਨਾਲ ਘਰ ਦੇ ਵਿੱਚ ਤੁਹਾਨੂੰ ਢਾਈ ਲੱਖ ਰੁਪਇਆ ਤੁਹਾਡੇ ਬੈਂਕ ਅਕਾਊਂਟ ਦੇ ਵਿੱਚ ਟ੍ਰਾਂਸਫਰ ਹੋ ਜਾਏਗਾ ਜੇ ਤੁਸੀਂ ਵਿਆਹ ਕਰਵਾਇਆ ਇੰਟਰਕਾਸਟ ਮੈਰਿਜ। ਇੰਟਰਕਾਸਟ ਹੁੰਦਾ ਕਿ ਜੇ ਤੁਸੀਂ ਆਪਣੀ ਕਾਸਟ ਦੇ ਵਿੱਚ ਨਹੀਂ ਤੇ ਤੁਸੀਂ ਹੋਰ ਕਾਸਟ ਦੇ ਹੋ, ਤੁਹਾਡਾ ਪਾਰਟਨਰ ਹੋਰ ਕਾਸਟ ਦਾ, ਤਾਂ ਉਸ ਨੂੰ ਇੰਟਰਕਾਸਟ ਮੈਰਿਜ ਕਿਹਾ ਜਾਂਦਾ। ਜੇ ਤੁਸੀਂ ਇੰਟਰਕਾਸਟ ਮੈਰਿਜ ਕਰਵਾਉਣੇ ਹੋ ਤਾਂ ਤੁਹਾਨੂੰ ਇਸ ਸਕੀਮ ਦਾ ਫਾਇਦਾ ਮਿਲੂਗਾ, ਕਿਉਂਕਿ ਇਹ ਸਕੀਮ ਹੈ ਹੀ ਉਹਨਾਂ ਦੇ ਲਈ ਜਿਹੜੇ ਇੰਟਰਕਾਸਟ ਮੈਰਿਜ ਕਰਵਾਉਂਦੇ ਆ। ਤਾਂ ਉਹਨਾਂ ਦੇ ਲਈ ਢਾਈ ਲੱਖ ਰੁਪਇਆ ਉਹਨਾਂ ਦੇ ਲਈ ਇੱਕ ਗਿਫਟ ਕਹਿ ਸਕਦੇ ਹਾਂ, ਕਿਉਂਕਿ ਸੈਂਟਰ ਸਰਕਾਰ ਦੀ ਇਹ ਸਕੀਮ ਹੈ ਜਿਸ ਨੂੰ ਪੰਜਾਬ ਸਰਕਾਰ ਨੇ ਵੀ ਹੁਣ ਹਰੀ ਝੰਡੀ ਦੇ ਦਿੱਤੀ ਹੈ। ਤੇ ਹੁਣ ਜਿਹੜਾ ਨਿਊਲੀ ਮੈਰਿਡ ਕਪਲ ਜੋ ਕਿ ਇੰਟਰਕਾਸਟ ਮੈਰਿਜ ਵਿਆਹ ਕਰ ਇੰਟਰਕਾਸਟ ਮੈਰਿਜ ਕਰਵਾ ਰਹੇ ਨੇ, ਉਹਨਾਂ ਦੇ ਲਈ ਇੱਕ ਵੱਡਾ ਤੋਹਫਾ ਢਾਈ ਲੱਖ ਰੁਪਇਆ ਉਹਨਾਂ ਦੇ ਅਕਾਊਂਟਸ ਦੇ ਵਿੱਚ ਆਏਗਾ। ਉਹਨਾਂ ਦੇ ਆਨਲਾਈਨ ਬੈਂਕਿੰਗ ਟ੍ਰਾਂਸਫਰ ਦੇ ਜ਼ਰੀਏ ਜਿਹੜਾ ਇਹ ਪੂਰੀ ਦੀ ਪੂਰੀ ਪੇਮੈਂਟ ਉਹਨਾਂ ਨੂੰ ਮਿਲ ਜਾਏਗੀ।